ਸੋਝੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਕਰਤਾਰੀ ਨਾਥ ਮਹਾਰਾਜ ਕੀ ਜੈ। ਤੀਰਥ ਭਗਵਾਨ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਚਲੋ। ਸਿੰਘ, ਵਾਈਸ ਪ੍ਰਧਾਨ ਧੂੰਆਂ ਸਾਹਿਬ ਟਰਸਟ। ਮੈਂ ਅ- ਅਸੀਂ ਆਏ ਸੀ ਤੀਰਥ ਤੇ ਅੱਜ ਤੇ ਦਰਸ਼ਨ ਹੋਏ ਆ ਜੀ ਜਸਵੀਰ ਸਿੰਘ ਗੜ੍ਹੀ ਦੇ, ਤੇ ਉਹਨਾਂ ਨੂੰ ਸਾਰੇ ਰਾਮ ਤੀਰਥ ਵੱਲੋਂ, ਧੂੰਆਂ ਸਾਹਿਬ ਟਰਸਟ ਵੱਲੋਂ ਅਸੀਂ ਜੀ ਆਇਆਂ ਨੂੰ ਕਰਦੇ ਹਾਂ ਜੀ।
ਆਪਣਾ ਨਾਮ ਦੱਸ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜਿਹੜੇ ਸਾਡੇ ਮਾਨਯੋਗ ਜ- ਜਸਵੀਰ ਗੜ੍ਹੀ ਜੀ, ਐਸਸੀ ਕਮਿਸ਼ਨ ਪੰਜਾਬ ਜਿਹੜੇ ਆਏ ਨੇ, ਤੇ ਉਹਨਾਂ ਨੇ ਆ ਕੇ ਵਾਲਮੀਕ ਆਸ਼ਰਮ ਦਾ ਜਾਇਜ਼ਾ ਲਿਆ, ਜੋ ਧਰਮਸ਼ਾਲਾ 'ਚ ਵੀ ਗਏ ਨੇ। ਉਹਨਾਂ ਨੇ ਵੇਖਿਆ ਵੀ ਸ਼ਰਾਈਨ ਬੋਰਡ ਵਾਲਿਆਂ ਨੇ ਵੀ ਗੱਲ ਕੀਤੀ ਵੀ ਅ- ਅੱਸੀ ਕਮਰੇ ਨੇ, ਜਿਨ੍ਹਾਂ ਵਿੱਚੋਂ ਚਾਲੀ ਕਮਰੇ ਤੇ ਤਿਆਰ ਨੇ। ਜਿਹੜੇ ਕਿ ਚਾਲੀ ਕਮਰੇ ਨੇ, ਉਹਨਾਂ ਬਾਰੇ ਉਹਨਾਂ ਨੇ ਕਿਹਾ ਵਾ ਕਿ ਵੀ ਇਹਨਾਂ ਨੂੰ ਵੀ ਜਲਦੀ ਜਲਦੀ ਤਿਆਰ ਕਰੋ, ਕਿਉਂਕਿ ਉਹਨਾਂ ਨੇ ਜਿਹੜਾ ਜਿਹੜਾ ਟੂਰਿਜ਼ਮ ਡਿਵੈਲਪਮੈਂਟ ਬੋਰਡ ਆ, ਉਹਨਾਂ ਨੇ ਕਿਹਾ ਵਾ ਕਿ ਮੈਨੂੰ ਤੁਸੀਂ ਉਹਦੇ ਬਾਰੇ ਮੈਨੂੰ ਸਾਰੀ ਜਾਣਕਾਰੀ ਦਿਓ, ਮੈਂ ਉਹਨਾਂ ਨੂੰ ਮਿਲ ਕੇ ਤੇ ਵਾਲਮੀਕ ਆਸ਼ਰਮ ਬਾਰੇ ਜੋ ਵੀ ਕਮੀਆਂ ਵਾ ਉਹ ਮੈਂ ਦੂਰ ਕਰ- ਕਰਵਾਵਾਂਗਾ। ਮੈਂ ਤੇ ਸਾਰੇ ਸਮਾਜ ਅੱਗੇ ਇਹੋ ਬੇਨਤੀ ਕਰਦਾ ਵੀ ਜਿੰਨੇ ਵਧੀਆ ਜਸਵੀਰ ਸਿੰਘ ਜੀ ਐਸਸੀ ਕਮਿਸ਼ਨ ਬਣੇ ਨੇ, ਮੈਂ ਸ਼ਾਇਦ ਕੋਈ ਇਹਨਾਂ ਵਰਗਾ ਕੋਈ ਐਸਸੀ ਕਮਿਸ਼ਨ ਬਣਿਆ ਹੋਵੇ, ਜਿਹੜਾ ਕਿ ਹਰ ਕਿਸੇ ਸਮਾਜ ਨੂੰ ਉਹ ਨਾਲ ਲੈ ਕੇ ਚੱਲਦੇ ਨੇ ਔਰ ਹਰ ਕਿਸੇ ਦਾ ਭਲਾ ਉਹ ਸੋਚਦੇ ਨੇ। ਇਹੋ ਜਿਹੀ ਸੋਚ ਵਾਲੇ ਐਸਸੀ ਕਮਿਸ਼ਨ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੇ ਉਹਨਾਂ ਨੇ ਇਲੈਕਸ਼ਨ ਵੀ ਲੜੀ ਆ, ਉਹਨਾਂ ਨੇ ਹਰ ਸਮਾਜ ਦੇ ਬੰਦੇ ਨਾਲ ਖੜਾ ਹੋ ਕੇ ਉਹਨਾਂ ਦਾ ਕੰਮਕਾਰ ਕੀਤਾ ਵਾ। ਉਹਨਾਂ ਦੀ ਸੋਚ ਆ ਜਿਹੜੀ ਉਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਔਰ ਕਾਂਸ਼ੀ ਰਾਮ ਦੇ ਨਾਲ ਉਹਨਾਂ ਦੀ ਸੋਚ ਜਿਹੜੀ ਆ ਮੇਲ ਖਾਂਦੀ ਆ। ਤੇ ਮੈਂ ਤੇ ਇਹੋ ਹੀ ਚਾਹੁੰਦਾ ਵੀ ਇਹਨਾਂ ਦੀ ਪਰਮਾਤਮਾ ਵੱਡੀ ਉਮਰ ਕਰੇ, ਕਿਉਂਕਿ ਇਹੋ ਜਿਹੇ ਬੰਦੇ ਬਹੁਤ ਹੀ ਘੱਟ ਲੱਭਦੇ ਨੇ ਜਿਹੜੇ ਕਿ ਸਮਾਜ ਬਾਰੇ ਸੋਚਦੇ ਨੇ। ਤੇ ਮੈਂ ਤੇ ਇੰਨਾ ਕੁਛ ਕਹਿੰਦਾ ਹੋਇਆ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਜਸਵੀਰ ਸਿੰਘ ਗ- ਗੜ੍ਹੀ ਹੋਣਾਂ ਦੇ ਅਹ, ਸਵਾਲ ਜਵਾਬ ਸੁਣਿਆ ਕਰੋ, ਉਹਨਾਂ ਨੂੰ ਸੁਣਿਆ ਕਰੋ, ਕਿਉਂਕਿ ਉਹ ਬਹੁਤ ਵਧੀਆ ਅਹ, ਭਾਸ਼ਣ ਵੀ ਦਿੰਦੇ ਔਰ ਗੱਲਾਂ ਵੀ ਬਹੁਤ ਵਧੀਆ ਕਰਦੇ ਨੇ। ਇਹਨਾਂ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਸ਼੍ਰੀ ਵਾਲਮੀਕ ਆਸ਼ਰਮ ਅੰਮ੍ਰਿਤਸਰ। ਅੱਜ ਤਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਜਸਵੀਰ ਸਿੰਘ ਜੀ ਗੜ੍ਹੀ, ਜਦੋਂ ਦੇ ਉਹਨਾਂ ਨੇ S C S T commission ਦਾ ਚੇਅਰਮੈਨ ਦਾ ਪਦ ਸੰਭਾਲਿਆ ਹੈ, ਅੱਜ ਪਹਿਲੀ ਵਾਰੀ ਉਹ ਨਤਮਸਤਕ ਹੋਣ ਵਾਸਤੇ ਸਾਡੇ ਤੀਰਥ ਤੇ ਆਏ ਨੇ। ਸਾਰਿਆਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਹੈ ਉਹਨਾਂ ਦਾ। ਤੋ ਅਸੀਂ ਉਹਨਾਂ ਨਾਲ ਕਈ ਗੱਲਾਂ ਤੇ ਵਿਚਾਰ ਵਟਾਂਦਰਾ ਕੀਤਾ ਹੈ, ਜਿਵੇਂ ਸ਼ਰਾਈਨ ਬੋਰਡ ਜਦੋਂ ਦਾ ਬਣਿਆ ਹੈ, ਆਹ ਨਵਾਂ ਜਿਹੜਾ ਪੈਨਲ ਬਣਿਆ ਹੈ, ਸਾਡੇ ਆਪਣੇ ਹੀ ਐਸ ਸੀ ਐਸ ਟੀ ਭਾਈਚਾਰੇ ਦੇ ਐਮ ਐਲ ਏਜ਼ ਉਹਦੇ ਵਿੱਚ ਮੈਂਬਰਸ ਨੇ, ਪਰ ਤਿੰਨ ਮਹੀਨੇ ਹੋ ਗਏ ਨੇ ਉਹਨਾਂ ਦੀ ਮੀਟਿੰਗ ਨੂੰ, ਅਜੇ ਤੱਕ ਕੋਈ ਵੀ ਕੰਮ ਸ਼ੁਰੂ ਨਹੀਂ ਹੋਇਆ, ਨਾਟ ਈਵਨ ਏ ਸਿੰਗਲ, ਕਿਤੇ ਉਂਗਲ ਨਹੀਂ ਰੱਖਣ ਜੋਗੀ ਹੈਗੀ ਗੱਲਬਾਤ। ਪ੍ਰਗਟ ਦਿਵਸ ਨੂੰ ਰਹਿ ਗਏ ਨੇ ਦਸ ਬਾਰਾਂ ਦਿਨ, ਅਜੇ ਤੱਕ ਬੀਬੀਆਂ ਦੇ ਨਹਾਉਣ ਵਾਲਾ ਪੋਣਾ, ਜਿਹਦਾ ਕਿ ਸਾਡਾ ਤਿੰਨ ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦਾ ਹੀ ਸਾਡਾ ਇਹ ਇਹ ਚੱਲ ਰਿਹਾ ਵਾ, ਡਿਮਾਂਡਸ ਜਿਹੜੀਆਂ ਨੇ ਕਿ ਉਹ ਪੋਣੇ ਨੂੰ ਜਿਹੜਾ ਉਹ ਢੰਗ ਨਾਲ ਬਣਾਇਆ ਜਾਵੇ, ਵਧੀਆ ਬਣਾਇਆ ਜਾਵੇ। ਉੱਥੇ ਗੰਦ ਵਿਖਾਇਆ ਗਿਆ ਵਾ। ਜਿਹੜੀ ਧਰਮਸ਼ਾਲਾ ਵਾ ਉਹ ਸੋਲਾਂ ਦੀ ਬਣੀ ਦੀ ਆ, ਅਜੇ ਤੱਕ ਉੱਥੇ ਬੈਡਿੰਗ ਨਹੀਂ ਹੋਈ, ਅਜੇ ਤੱਕ ਬੈੱਡ ਨਹੀਂ ਹੈਗੇ। ਜਿਹੜੇ ਵੀ ਯਾਤਰੂ ਆਉਂਦੇ ਨੇ ਉਹਨਾਂ ਨੂੰ ਜ਼ਮੀਨ ਦੇ ਉੱਤੇ ਸੌਣਾ ਪੈਂਦਾ ਵਾ। ਐਡਾ ਵੱਡਾ ਤੀਰਥ ਹੋਵੇ, ਚਾਲੀ ਕਮਰੇ ਹੋਣ, ਥੋੜ੍ਹਾ ਬਹੁਤ ਕਿਰਾਇਆ ਰੱਖ ਲਓ ਤੁਸੀਂ ਉਹਦਾ ਵੀ ਦਸ ਪੰਦਰਾਂ ਜੋ ਵੀ ਲੈਣਾ ਵਾ, ਪੰਜ ਸੱਤ ਸੌ, ਬਟ ਆਉਣ ਵਾਲੇ ਸ਼ਰਧਾਲੂਆਂ ਨੂੰ ਨਾ ਉਹਦੀਆਂ ਫੈਸਿਲਿਟੀਜ਼ ਜ਼ਰੂਰ ਮਿਲਣੀਆਂ ਚਾਹੀਦੀਆਂ ਨੇ। ਸੋ ਇਹ ਗੜ੍ਹੀ ਸਾਹਿਬ ਦੇ ਨਾਲ ਵਿਚਾਰ ਵਟਾਂਦਰੇ ਹੋਏ ਨੇ। ਉਮੀਦ ਹੈ ਕਿ ਛੇਤੀ ਤੋਂ ਛੇਤੀ ਉਹ ਇਹਨਾਂ ਤੇ ਗੌਰ ਕਰਨਗੇ ਤੇ ਸਰਕਾਰ ਤੱਕ ਪਹੁੰਚ ਕਰਨਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਤੀਰਥ ਆਏ ਹੋ, ਮੱਥਾ ਟੇਕਿਆ, ਕੀ ਕਹਿਣਾ ਚਾਹੋਗੇ?
ਅੱਜ ਤੋਂ ਪੂਰੇ ਦੇਸ਼ ਵਿੱਚ ਰਾਮਲੀਲਾ ਸਮਾਗਮ ਸ਼ੁਰੂ ਹੋਣੇ ਨੇ। ਰਾਮਲੀਲਾ ਰਮਾਇਣ ਤੇ ਆਧਾਰਿਤ ਹੈ। ਰਮਾਇਣ ਭਗਵਾਨ ਵਾਲਮੀਕ ਮਹਾਰਾਜ ਦੀ ਉਹਨਾਂ ਦੇ ਕਰ ਕਮਲਾਂ ਨਾਲ ਲਿਖੀ ਹੋਈ ਹੈ। ਔਰ ਮੇਰਾ ਮਨ ਸੀ ਜਦੋਂ ਸਾਰਾ ਦੇਸ਼ ਰਾਮਲੀਲਾ ਕਰ ਰਿਹਾ ਤਾਂ ਰਾਮਲੀਲਾ ਨੂੰ ਰਚੇਤਾ ਭਗਵਾਨ ਵਾਲਮੀਕ ਮਹਾਰਾਜ ਨੂੰ ਨਤਮਸਤਕ ਨਤਮਸਤਕ ਹੋਇਆ ਜਾਵੇ। ਔਰ ਇਹ ਸੋਚ ਕੇ ਮੈਂ ਅੱਜ ਜਿਹੜਾ ਅਚਾਨਕ ਇੱਥੇ ਇਸੇ ਕਰਕੇ ਆਇਆ ਕਿ ਮੈਂ ਭਗਵਾਨ ਵਾਲਮੀਕ ਮਹਾਰਾਜ ਦੇ ਦਰਸ਼ਨ ਕਰਾਂ ਔਰ ਉਹਨਾਂ ਦੇ ਦਰਸ਼ਨ ਕੀਤੇ, ਆਸ਼ੀਰਵਾਦ ਲਿਆ ਭਗਵਾਨ ਵਾਲਮੀਕ ਮਹਾਰਾਜ ਦਾ, ਸੰਗਤਾਂ ਨੂੰ ਮਿਲਿਆ। ਔਰ ਇੱਕ ਰਾਮਲੀਲਾ ਕਮੇਟੀ ਗੁਰਾਇਆ ਜਿਹੜੀ ਚਾਹੁੰਦੀ ਸੀ ਕਿ ਮੈਂ ਉਹਨਾਂ ਦੇ ਨਾਲ ਜਾਵਾਂ ਔਰ ਇੱਥੋਂ ਇੱਕ ਅਖੰਡ ਜੋਤੀ ਜਿਹੜੀ ਨੌ ਨਰਾਤੇ ਦਸਵੇਂ ਦੁਸਹਿਰੇ ਤੱਕ ਚੱਲਣੀ ਆ, ਉਹ ਸੇਵਾ ਮੈਂ ਨਿਭਾਈ ਅੱਜ। ਔਰ ਸਾਹਿਬ ਕਾਂਸ਼ੀ ਰਾਮ ਜੀ ਦਾ ਇਹ ਬਹੁਤ ਹੀ, ਜਿਨ੍ਹਾਂ ਨੂੰ ਦੂਸਰਾ ਅੰਬੇਡਕਰ ਭਾਰਤ ਵਿੱਚ ਕਿਹਾ ਜਾਂਦਾ, ਸਤਿਗੁਰੂ ਪੂਰਨ ਨਾਥ ਜੀ ਚੌਥੀ ਪਾਤਸ਼ਾਹ, ਅੱਜ ਉਹਨਾਂ ਦੇ ਗੱਦੀ ਨਸ਼ੀਨ ਮਹਾਰਾਜ ਗਿਰਧਾਰੀ ਨਾਥ ਜੀ,
ਤੇ ਮੈਂ ਉਹਨਾਂ ਦੇ ਦਰਸ਼ਨ ਕੀਤੇ ਆ ਔਰ ਆਸ਼ੀਰਵਾਦ ਲੈਣਾ ਸੰਗਤਾਂ ਦਾ, ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਲੈਣਾ, ਬਸ ਇੰਨੇ ਮੈਂ ਸੋਚ ਨਾਲ ਇੱਥੇ ਆਇਆ ਸੀ।
ਵਿਚਾਰ ਵਟਾਂਦਰੇ ਹੋਏ, ਕਿਸ ਤਰ੍ਹਾਂ ਦਾ ਮਾਣ ਸਤਿਕਾਰ ਪਿਆਰ ਮਹਾਰਾਜ ਵੱਲੋਂ ਜਿਹੜਾ ਮਿਲਿਆ?
ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦਲਿਤ ਭਾਈਚਾਰਿਆਂ ਦੀ ਆ, ਜਿਹਨੂੰ ਚਾਲੀ ਪਰਸੈਂਟ ਨੂੰ ਢੁੱਕ ਚੁੱਕੀ ਹੈ।
ਜੀ।
ਆਜ਼ਾਦੀ ਦੇ ਪਝੱਤਰ ਸਾਲਾਂ 'ਚ ਸਿਹਤ, ਸਿੱਖਿਆ, ਰੁਜ਼ਗਾਰ ਤੇ ਵਪਾਰ, ਇਹ ਚਾਰ ਚੀਜ਼ਾਂ ਪੰਜਾਬ ਦੇ ਦਲਿਤਾਂ ਲਈ ਔਰ ਪਛੜਿਆਂ ਲਈ, ਜਿਹਨੂੰ ਐਸ ਸੀ ਬੀ ਸੀ ਕਹਿੰਦੇ ਆ ਆਪਾਂ, ਉਹਨਾਂ ਲਈ ਬਹੁਤ ਵੱਡੀ ਲੋੜ ਹੈ। ਇਹ ਦੋਨੋਂ ਹੀ ਵਰਗ ਜਿਹੜੇ ਐਸ ਸੀ ਔਰ ਬੀ ਸੀ ਆ, ਇਹਨਾਂ ਦੀ ਤਰੱਕੀ ਸਿਹਤ, ਸਿੱਖਿਆ, ਰੁਜ਼ਗਾਰ ਤੇ ਵਪਾਰ ਨਾਲ ਜੁੜੀ ਹੋਈ ਹੈ। ਵਿਚਾਰ ਵਟਾਂਦਰਾ ਸਾਡਾ ਇਹ ਹੋਇਆ ਕਿ ਪੰਜਾਬ ਸਰਕਾਰ ਨੂੰ ਇਸ ਗੱਲ ਲਈ ਪਾਬੰਦ ਕੀਤਾ ਜਾਏ, ਉਹਨਾਂ ਨੂੰ ਨੀਤੀਆਂ ਇੱਦਾਂ ਦੀਆਂ ਦੱਸੀਆਂ ਜਾਣ ਜਿਹੜੀਆਂ ਐਸ ਸੀ ਬੀ ਸੀ ਸਮਾਜ ਲਈ ਔਰ ਜਨਰਲ ਵਰਗਾਂ ਲਈ, ਗਰੀਬਾਂ ਲਈ, ਉਹਨਾਂ ਨੂੰ ਵਪਾਰ ਨਾਲ ਜੋੜਦੀਆਂ ਹੋਣ, ਉਹਨਾਂ ਨੂੰ ਰੁਜ਼ਗਾਰ ਨਾਲ ਜੋੜਦੀਆਂ ਹੋਣ, ਤਾਂ ਜੋ ਕਿੱਤਾ ਮੁਖੀ ਹੋ ਜਾਣ, ਪੈਸਾ ਹਫ਼ਤਾਵਾਰੀ, ਮਹੀਨਾਵਾਰੀ ਬੱਝਵਾਂ ਉਹਨਾਂ ਕੋਲ ਆਵੇ, ਤਾਂ ਜੋ ਇਹ ਆਪਣੀ ਸਿਹਤ ਔਰ ਸਿੱਖਿਆ 'ਤੇ ਖਰਚ ਸਕਣ। ਇਹ ਵਿਚਾਰ ਵਟਾਂਦਰਾ ਲੋਕਾਂ ਦੇ ਭਲੇ ਲਈ ਹੀ ਸੀਗਾ ਔਰ ਅਸੀਂ ਕੀਤਾ ਹੈ। ਔਰ ਅੱਜ ਮੈਂ ਅਚਨਚੇਤ ਆਇਆ, ਅਗਲਾ ਮੇਰਾ ਦੌਰਾ ਅੰਮ੍ਰਿਤਸਰ ਦਾ ਉਹ ਬਕਾਇਦਾ ਮੈਂ ਡਿਕਲੇਅਰ ਕਰਕੇ ਆਉਣਾ, ਖੁੱਲ੍ਹਾ ਸਮਾਂ ਰੱਖ ਕੇ ਆਉਣਾ, ਕਿਉਂਕਿ ਅੱਜ ਮੇਰੇ ਰੁਝੇਵੇਂ ਬਹੁਤ, ਮੈਂ ਬਹੁਤ ਮਤਲਬ ਕਿਸੇ ਤਰ੍ਹਾਂ ਕਿਸੇ ਮਜਬੂਰੀਆਂ 'ਚ ਫਸਿਆ ਹਾਂ ਔਰ ਮੈਂ ਜਲਦੀ ਇੱਥੋਂ ਵਾਪਸ ਜਾ ਰਿਹਾ। ਔਰ ਜਿੱਦਣ ਮੈਂ ਆਇਆ ਅਗਲੀ ਵਾਰ ਦੱਸ ਕੇ ਆਉਣਾ ਆ ਔਰ ਅਚਨਚੇਤ ਨਹੀਂ ਆਉਣਾ, ਪੂਰਾ ਦਿਨ ਹੋ ਸਕਦਾ ਮੈਂ ਰਾਤ ਵੀ ਇੱਥੇ ਇਹ ਇੱਥੇ ਹੀ ਰਹੂੰਗਾ। ਸ਼ਰਾਈਨ ਬੋਰਡ ਦੇ ਮੈਂ ਦੇਖ ਲਿਆ ਚਾਲੀ ਕਮਰੇ, ਅੱਸੀ ਕਮਰੇ ਆ। ਉਹਨਾਂ ਨੇ ਵੀ ਇਹ ਮੰਗ ਰੱਖੀ ਆ ਕਿ ਜਿਹੜਾ ਟੂਰਿਜ਼ਮ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਕਿ ਉਹ ਸਾਨੂੰ ਇੱਥੇ ਘੱਟੋ ਘੱਟ ਤਿੰਨ ਕਰੋੜ ਦਾ ਪ੍ਰੋਜੈਕਟ ਭਗਵਾਨ ਵਾਲਮੀਕ ਮਹਾਰਾਜ ਦੇ ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਆ ਔਰ ਉਹਨਾਂ ਦੀ ਰਿਹਾਇਸ਼ ਲਈ, ਉਹਨਾਂ ਦੇ ਰੱਖ ਰਖਾਓ ਲਈ ਉਹਨਾਂ ਨੂੰ ਸਾਨੂੰ ਇਹ ਇੱਥੇ ਟੂਰਿਜ਼ਮ ਡਿਪਾਰਟਮੈਂਟ ਦਾ ਉਹਨਾਂ ਕੋਲੋਂ ਮੈਂ ਜਿਹੜਾ ਉਹਨਾਂ ਨੇ ਪ੍ਰੋਜੈਕਟ ਤਿਆਰ ਕੀਤਾ ਉਹ ਮੈਂ ਉਹਨਾਂ ਕੋਲੋਂ ਮੰਗ ਲਿਆ ਆ ਬੇਨਤੀ ਕਰਕੇ, ਔਰ ਉਹਨੂੰ ਵੀ ਮੈਂ ਪੰਜਾਬ ਸਰਕਾਰ ਅੱਗੇ ਰੱਖੂੰਗਾ ਕਿ ਭਗਵਾਨ ਵਾਲਮੀਕ ਮਹਾਰਾਜ ਤੇ ਜਿਹੜਾ ਇਹ ਇੱਥੇ ਵੱਡੀ ਯਾਦਗਾਰ ਹੈ, ਉੱਥੇ ਆਪਾਂ ਇਹ ਪ੍ਰੋਜੈਕਟ ਨੂੰ ਪੂਰਾ ਕਰੀਏ।
ਮਹਾਰਾਜ ਵੱਲੋਂ ਜਿਹੜੀ ਪਗੜੀ ਰਸਮ ਅੱਜ ਕੀਤੀ ਗਈ ਹੈ, ਉਹਦੇ ਬਾਰੇ ਮਾਣ ਸਤਿਕਾਰ।
ਇਹ ਇਹ ਮਹਾਰਾਜ ਜੀ ਦਾ ਪਿਆਰ ਹੈ, ਉਹਨਾਂ ਦਾ ਸਤਿਕਾਰ ਹੈ। ਮੈਂ ਇੰਨੇ ਜੋਗਾ ਨਹੀਂ ਕਿ ਮੈਂ ਕੋਈ ਪਗੜੀ ਸਿਰ 'ਤੇ ਬਣਾ ਸਕਦਾ ਹੋਵਾਂ, ਪਰ ਸੰਤਾਂ ਦੇ ਆਸ਼ੀਰਵਾਦ ਨੂੰ ਅਸੀਂ ਰੋਕ ਨਹੀਂ ਸਕਦੇ। ਉਹਨਾਂ ਦੀ ਕਿਸੇ ਗੱਲ 'ਚ ਅਸੀਂ ਦਖਲਅੰਦਾਜ਼ੀ ਨਹੀਂ ਕੀਤੀ, ਜੋ ਕੀਤਾ ਉਹਨਾਂ ਦੀ ਮੌਜ ਹੈ। ਮੈਂ ਨਿਮਾਣਾ ਜਿਹਾ ਸੇਵਕ। ਧੰਨਵਾਦ।